Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲੀ ਗੱਲਬਾਤ ਹੈ ਇਸ ਵੇਲੇ ਜਿਹੜਾ ਡੈਮੇਜ Calgary ਦੇ ਵਿੱਚ ਹੋਇਆ। ਮੌਸਮ ਹਰ ਪਾਸੇ ਮਾਰ ਕਰ ਰਿਹਾ, ਕਿਤੇ ਅੱਗ ਲੱਗ ਰਹੀ ਹੈ, ਕਿਤੇ ਗੜੇ ਪੈ ਰਹੇ ਨੇ। ਥੋੜ੍ਹੇ ਦਿਨ ਪਹਿਲਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਕਿ ਜੈਸਪਰ ਸ਼ਹਿਰ ਅੱਧੇ ਤੋਂ ਜ਼ਿਆਦਾ ਤਬਾਹ ਹੋ ਗਿਆ ਕਿਉਂਕਿ ਉੱਥੇ ਜੰਗਲੀ ਅੱਗਾਂ ਲੱਗ ਗਈਆਂ। ਹੁਣ ਜਿਹੜੇ ਇਹ ਗੜੇਮਾਰ ਹੋਈ ਆ Calgary ਦੇ ਵਿੱਚ, ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਇਸ ਵੇਲੇ, ਜਿੰਨਾ ਜ਼ਿਆਦਾ ਡੈਮੇਜ ਹੋਇਆ ਅੱਜ ਸਵੇਰੇ ਜਿਹੜੀਆਂ ਖਬਰਾਂ ਮੰਗਲਵਾਰ ਸਵੇਰ ਤੱਕ ਸੀਗੀਆਂ ਕਿ ਬਹੁਤ ਜ਼ਿਆਦਾ ਇੰਟੈਂਸ ਹੇਲ ਤੇ ਰੇਨਫਾਲ Calgary ਦੇ ਵਿੱਚ ਤੇ ਕੁਝ ਹੋਰ ਪਾਰਟਸ ਪ੍ਰੋਵਿੰਸਸ ਦੇ ਜਿਹੜੇ ਆ ਸੋਮਵਾਰ ਸ਼ਾਮ ਤੋਂ ਹੀ ਉੱਥੇ ਇਹ ਕੁਛ ਹੋਇਆ। Calgary ਦੇ ਵਿੱਚ ਥੋੜ੍ਹਾ ਚਿਰ ਪਹਿਲਾਂ ਵੀ ਇਹ ਚੀਜ਼ਾਂ ਹੋਈਆਂ ਸੀ, ਕੁਦਰਤੀ ਵਰਤਾਰੇ ਜਿਹਦੇ ਨਾਲ ਮਤਲਬ ਤੁਹਾਡੇ ਜਿਹੜੀ ਇਹਨਾਂ ਨੇ ਪਹਿਲਾਂ ਵਾਰਨਿੰਗ ਵੀ ਦੇ ਦਿੱਤੀ ਸੀ ਵੀ ਬੇਸਬਾਲ ਦੀਆਂ ਜਿਹੜੀ ਬਾਲ ਹੁੰਦੀ ਆ, ਐਡੀ ਵੱਡੀ ਬਾਲ, ਏਡੇ ਏਡੇ ਗੜੇ ਜਿਹੜੇ ਡਿੱਗ ਸਕਦੇ। ਤੁਸੀਂ ਸੋਚ ਲਓ ਵੀ ਹੁਣ ਜਿਹੜੇ ਡਿੱਗੇ ਆ ਇਹ ਦੱਸੇ ਜਾ ਰਿਹਾ ਵੀ ਲਗਭਗ ਇਹਦਾ ਸਾਈਜ਼ ਗੋਲਫ ਬਾਲ ਜਿੱਡਾ ਸੀ, ਵੀ ਮਤਲਬ ਏਡੇ ਏਡੇ ਗੜੇ ਜਿਹੜੇ ਆ ਉਹ ਥੱਲੇ ਡਿੱਗੇ ਆ ਬਰਫ਼ ਦੇ। ਤੇ ਹੁਣ ਜਦੋਂ ਐਡਾ ਗੜਾ ਕਿਸੇ ਵੀ ਘਰ ਦੇ ਵਿੱਚ ਬਾਹਰਲੇ ਪਾਸੇ ਵੱਜਦਾ, ਕਿਸੇ ਕਾਰ ਤੇ ਵੱਜਦਾ ਜਾਂ ਕਿਸੇ ਸ਼ੀਸ਼ੇ ਤੇ ਵੱਜਦਾ, ਤੇ ਉੱਥੇ ਹਾਲ ਦੇਖੋ ਤੁਸੀਂ ਕੀ ਹੁੰਦਾ ਔਰ ਕਿੰਨਾ ਜ਼ਿਆਦਾ ਨੁਕਸਾਨ ਇਸ ਚੀਜ਼ ਦੇ ਨਾਲ ਹੋ ਰਿਹਾ। ਇੱਕ ਦਿਨ ਦੇ ਵਿੱਚ ਹੀ ਇਹ ਜਿਹੜਾ ਨਾਰਥ ਵੈਸਟ ਦੇ ਵਿੱਚ Calgary ਦੇ ਵਿੱਚ ਹੋਇਆ ਸੀ, ਬਹੁਤ ਜ਼ਿਆਦਾ ਇੰਟੈਂਸ ਹੋਇਆ ਔਰ ਬਹੁਤ ਜਲਦੀ ਜਿਹੜਾ ਆ ਇਹ ਬਣ ਗਿਆ ਦੱਸਿਆ ਜਾ ਰਿਹਾ। ਹੁਣ ਕੁਛ ਇਹਦਾ ਪਾਰਟ ਬੀ ਸੀ ਵੱਲੋਂ ਮੂਵ ਕਰ ਗਿਆ, ਕੁਛ ਜਿਹੜਾ ਆ ਉਹ ਅਲਬਰਟਾ ਦੇ ਦੂਜੇ ਹਿੱਸਿਆਂ ਦੇ ਵਿੱਚ ਐਂਟਰ ਹੋਇਆ ਦੱਸਿਆ ਜਾ ਰਿਹਾ ਹੈ। ਅਲਬਰਟਾ ਦੀ ਐਟਮੋਸਫੈਰਿਕ ਕੰਡੀਸ਼ਨਸ ਜਿਹੜੀਆਂ ਵਾਤਾਵਰਨ ਹੀ ਇੱਦਾਂ ਦਾ ਬਣ ਗਿਆ ਕਿ ਇੱਥੇ ਇਹ ਚੀਜ਼ਾਂ ਵਾਪਰਨ ਲੱਗ ਪਈਆਂ। ਪਹਿਲਾਂ ਵੀ ਇਹ ਚੀਜ਼ਾਂ ਵਾਪਰਦੀਆਂ, ਕੋਈ ਨਵੀਂ ਗੱਲ ਨਹੀਂ ਹੈ, ਨੁਕਸਾਨ ਪਹਿਲਾਂ ਵੀ ਹੋਇਆ ਇਹਦੇ ਨਾਲ। ਜਿਹੜਾ ਅਲਬਰਟਾ ਐਮਰਜੈਂਸੀ ਅਲਰਟ ਆ, ਇਹਨਾਂ ਨੇ ਬੇਸਿਕਲੀ ਕੱਲ੍ਹ ਸੱਤ ਵੱਜ ਕੇ ਸਤਵੰਜਾ ਮਿੰਟ ਤੇ, ਜਾਣੀ ਕਿ ਸੋਮਵਾਰ ਸ਼ਾਮੀ ਸੱਤ ਵੱਜ ਕੇ ਸਤਵੰਜਾ ਮਿੰਟ ਤੇ ਵਾਰਨਿੰਗ ਦੇ ਦਿੱਤੀ ਸੀ ਵੀ ਰੇਨ ਹੋਣੀ ਆ ਤੇ ਬੇਸਬਾਲ ਸਾਈਜ਼ ਦੇ ਜਿਹੜੇ ਗੜੇ ਆ ਉਹ ਪੈਣਗੇ ਸਦਰਨ ਅਲਬਰਟਾ ਦੇ, ਅਲਬਰਟਾ ਦੇ ਮਤਲਬ ਜਿਹੜੇ ਦੱਖਣ ਵਾਲੇ ਕੁਛ ਹਿੱਸਿਆਂ ਦੇ ਵਿੱਚ। ਜਿਹੜੀ ਏਜੰਸੀ ਸੀ ਨੇ ਲੋਕਾਂ ਨੂੰ ਸਲਾਹ ਦਿੱਤੀ ਸੀ ਵੀ ਆਪਣੇ ਜਿੱਥੇ ਕਿਤੇ ਤੁਹਾਨੂੰ ਟਿਕਾਣਾ ਮਿਲਦਾ ਸ਼ੈਲਟਰ ਦੇ ਉੱਤੇ ਚਲੇ ਜਾਓ, ਅਦਰਵਾਈਜ਼ ਵੈਦਰ ਜਿਹੜਾ ਬਹੁਤ ਡੇਂਜਰਸ ਹੋ ਸਕਦਾ ਆ। ਸੋ ਜਿਹੜਾ ਸਭ ਤੋਂ ਵੱਡਾ ਹੁਣ ਉੱਥੇ ਗੜੇ ਡਿੱਗੇ ਜਿਹੜੇ ਏਜੰਸੀ ਨੇ ਦੇਖਿਆ Calgary ਦੇ ਵਿੱਚ, ਰਫਲੀ ਚਾਰ ਪੁਆਇੰਟ ਪੰਜ ਸੈਂਟੀਮੀਟਰ ਇਨ ਡਾਇਆਮੀਟਰ ਜਾਂ ਕਹਿ ਲਓ ਵੀ ਲਗਭਗ ਗੋਲਫ ਬਾਲ ਦੇ ਸਾਈਜ਼ ਦਾ ਇਹ ਗੜੇ ਬਰਫ਼ ਜਿਹੜੀ ਆ ਉਹ ਡਿੱਗੀ ਆ। Calgary ਦਾ ਏਅਰਪੋਰਟ ਦਾ ਬਹੁਤ ਵੱਡਾ ਹਿੱਸਾ ਡੈਮੇਜ ਹੋ ਗਿਆ। ਇੱਕ ਈਮੇਲ ਦੀ ਸਟੇਟਮੈਂਟ ਜਿਹੜੀ ਨਿਊਜ਼ ਏਜੰਸੀਜ਼ ਨੂੰ ਦਿੱਤੀ ਗਈ ਹੈ ਕੱਲ੍ਹ ਸੋਮਵਾਰ ਰਾਤ ਨੂੰ, ਉਹਦੇ ਵਿੱਚ Calgary ਏਅਰਪੋਰਟ ਅਥਾਰਟੀ ਨੇ ਕਨਫਰਮ ਕੀਤਾ ਕਿ ਜਿਹੜੀ Y V C Calgary International Airport ਦਾ ਡੋਮੈਸਟਿਕ ਟਰਮੀਨਲ ਬਿਲਡਿੰਗ ਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਇੱਕ ਤੇ ਗੜਿਆਂ ਦੇ ਨਾਲ, ਦੂਜਾ ਮੀਂਹ ਦੇ ਨਾਲ। ਉਹ ਕਹਿੰਦੇ ਅਸੀਂ ਸਭ ਤੋਂ ਪਹਿਲਾਂ ਆਪਣੇ ਜਿਹੜੇ ਮਹਿਮਾਨ ਆ ਉਹਨਾਂ ਦੀ ਸੁਰੱਖਿਅਤਾ ਨੂੰ ਯਕੀਨੀ ਬਣਾਉਣਾ ਚਾਹੁੰਦੇ ਆ, ਉਹਨਾਂ ਦੀ ਸੁਰੱਖਿਆ ਨੂੰ, ਤੇ ਇਸ ਵੇਲੇ ਜਿਹੜੇ ਉਹ ਡੈਮੇਜ ਨੂੰ ਦੇਖ ਰਹੇ ਆ ਕਿੰਨਾ ਹੋਇਆ ਤੇ ਉਹਨੂੰ ਜਿਹੜਾ ਉਹਦਾ ਕੁਦਰਤੀ ਹੈ ਵੀ ਆਪਰੇਸ਼ਨਸ ਦੇ ਉੱਤੇ ਵੀ ਇੰਪੈਕਟ ਪਿਆ। ਇਹ ਵੀ ਦੱਸਿਆ ਗਿਆ ਕਿ ਏਅਰਪੋਰਟ ਐਂਟੀਸਪੇਟ ਕਰ ਰਿਹਾ ਹੈ ਕਿ ਕੁਛ ਜਿਹੜੀਆਂ ਆ ਰਹੀਆਂ ਤੇ ਜਾ ਰਹੀਆਂ ਫਲਾਈਟਸ ਨੇ ਉਹਨਾਂ ਸਾਰੀਆਂ ਦੇ ਉੱਤੇ ਇਹਦਾ ਅਸਰ ਪਊਗਾ। ਸੋਸ਼ਲ ਮੀਡੀਆ ਦੇ ਉੱਤੇ ਲਗਭਗ ਇੱਕ ਵਜੇ ਮੰਗਲਵਾਰ ਨੂੰ, ਜਾਣੀ ਕਿ ਆ ਅੱਜ ਤੜਕੇ, ਏਅਰਪੋਰਟ ਅਥਾਰਟੀ ਨੇ ਦੱਸਿਆ ਹੈ ਕਿ ਕੁਝ ਪਾਰਟ ਜਿਹੜੇ ਡੋਮੈਸਟਿਕ ਟਰਮੀਨਲ ਬਿਲਡਿੰਗ ਦੇ ਆ, ਉਹ ਬੰਦ ਰਹਿਣਗੇ ਜਿੰਨਾ ਚਿਰ ਅਗਲਾ ਕੋਈ ਨੋਟਿਸ ਨਹੀਂ ਆਉਂਦਾ। ਤੇ ਵੀ ਨਾਲ ਦੱਸਿਆ ਕਿ ਜਿਹੜਾ ਕਲੀਨ ਅਪ ਦਾ ਕੰਮ ਆ, ਜਿਹੜਾ ਉੱਥੋਂ ਪਾਣੀ ਜਾਂ ਕੋਈ ਡੈਮੇਜ ਹੋਇਆ ਉਹਦੇ ਨਾਲ, ਸਟਾਰਮ ਦੇ ਨਾਲ, ਉਹਨੂੰ ਜਿਹੜਾ ਕਲੀਅਰ ਕੀਤਾ ਜਾ ਰਿਹਾ ਆ। ਸੋ ਸਟਾਰਮ ਦੇ ਦੌਰਾਨ ਕਈ ਟਰੈਵਲਰ ਜਿਹੜੇ ਆ, ਉਹਨਾਂ ਨੇ ਦੇਖਿਆ ਕਿ ਏਅਰਪੋਰਟ ਦੀਆਂ ਸੀਲਿੰਗ ਕੁਛ ਥੱਲੇ ਡਿੱਗ ਰਹੀਆਂ ਸੀ। ਜਿਹੜੇ Calgary ਤੋਂ ਟੋਰਾਂਟੋ ਨੂੰ ਕੁਛ ਜਾ ਰਹੇ ਸੀ ਉਧਰਲੇ ਪਾਸੇ ਲੋਕ, ਉਹਨਾਂ ਨੇ ਵੀ ਨਿਊਜ਼ ਏਜੰਸੀ ਨੂੰ ਦੱਸਿਆ ਕਿ ਇੱਕ ਵਾਰੀ ਸੋਚਣਾ ਪਿਆ ਵੀ ਕਿੱਧਰਲੇ ਪਾਸੇ ਨੂੰ ਜਾਇਆ ਜਾਵੇ ਜਾਂ ਕਿੱਥੇ ਰੁਕਿਆ ਜਾਵੇ। ਇਸ ਤਰੀਕੇ ਦੇ ਨਾਲ ਵਾਤਾਵਰਨ ਦੇ ਦੁਆਰਾ ਕੁਦਰਤ ਦਾ ਜਿਹੜੀ ਮਦਰ ਨੇਚਰ ਆ, ਉਹ ਜਿਸ ਤਰੀਕੇ ਦੇ ਨਾਲ ਆਪਣਾ ਰੂਪ ਦਿਖਾ ਰਹੀ ਆ, ਵੱਡੀ ਚਿੰਤਾ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਕੰਸਰਨ ਨੇ। ਹੁਣ ਜਿੱਥੇ ਸਾਲ ਬਾਅਦ ਜਾਂ ਦੋ ਸਾਲੀ ਐਡੇ ਮੋਟੇ-ਮੋਟੇ ਬਰਫ਼ ਡਿੱਗ ਕੇ ਤੁਹਾਡੀਆਂ ਕਾਰਾਂ ਤੇ ਘਰ ਟੁੱਟ ਜਾਣ, ਉੱਥੇ ਰਹਿਣ ਬਾਰੇ ਤੁਸੀਂ ਸੋਚ ਸਕਦੇ ਆ? ਜਾਂ ਉਹ ਇਲਾਕਾ ਜਿੱਥੇ ਥੋੜ੍ਹੇ ਚਿਰ ਬਾਅਦ ਅੱਗ ਲੱਗ ਕੇ ਸਾਰੇ ਦਾ ਸਾਰਾ ਸ਼ਹਿਰ ਤਬਾਹ ਹੋ ਜਾਵੇ, ਕੀ ਤੁਸੀਂ ਉਸ ਸ਼ਹਿਰ ਦੇ ਵਿੱਚ ਰਹਿਣ ਬਾਰੇ ਸੋਚ ਸਕਦੇ ਹੋ? ਔਰ ਇਹ ਅਸਰ ਨਾਰਥ ਅਮਰੀਕਾ ਕੀ ਦੁਨੀਆ ਦਾ ਕੋਈ ਥਾਂ ਨਹੀਂ ਬਚਿਆ ਜਿੱਥੇ ਵਾਤਾਵਰਨ ਦਾ ਅਸਰ ਨਾ ਪੈਂਦਾ ਹੋਵੇ। ਸੋ ਘਰ, ਕਾਰਾਂ ਤੇ ਹੋਰ ਸਾਰਾ ਕੁਝ ਜਿਸ ਤਰੀਕੇ ਨਾਲ ਤਬਾਹ ਹੋਇਆ, ਔਰ ਜਿੱਦਾਂ ਇਹਦੇ ਨਾਲ ਫਿਰ ਇੰਸ਼ੋਰੈਂਸ ਤੇ ਫਰਕ ਪੈਂਦਾ। ਜਿਹੜੇ ਇਲਾਕੇ ਦੇ ਵਿੱਚ ਨੁਕਸਾਨ ਵੱਧ ਹੋ ਰਿਹਾ, ਕੁਦਰਤੀ ਆ ਵੀ ਇੰਸ਼ੋਰੈਂਸ ਕੰਪਨੀ ਉੱਥੇ ਦਾ ਇੰਸ਼ੋਰੈਂਸ ਵਧਾ ਦਿੰਦੀ ਹੈ। ਉਹ ਇੰਸ਼ੋਰੈਂਸ ਕਰਦੇ ਹੀ ਨਹੀਂ ਉੱਥੋਂ ਦਾ, ਕਿਉਂਕਿ ਪਤਾ ਹੈ ਇੱਥੇ ਤੇ ਨੁਕਸਾਨ ਹੋਣਾ ਹੀ ਹੋਣਾ ਆ। ਸੋ ਇਹ ਇੱਕ ਤਰੀਕੇ ਦੇ ਨਾਲ ਜਿਹੜਾ ਵੱਡਾ ਨੁਕਸਾਨ ਹੈ ਇਸ ਵੇਲੇ ਵਾਤਾਵਰਨ ਕਰ ਰਿਹਾ ਹੈ। ਕਾਰਨ ਕੀ ਹੈ ਪਤਾ ਨਹੀਂ, ਪਰ ਗੱਲ ਬੜੀ ਸਿੱਧੀ ਆ ਕਿ ਕਿਤੇ ਨਾ ਕਿਤੇ ਕੁਦਰਤ ਦੇ ਵਿੱਚ ਮਨੁੱਖ ਦੀ ਜਿਹੜੀ ਦਖਲਅੰਦਾਜ਼ੀ ਆ, ਉਹਦਾ ਨਤੀਜਾ ਹੀ ਇਹ ਸਾਹਮਣੇ ਆ ਰਿਹਾ। ਅਗਲੀ ਗੱਲਬਾਤ ਦੋਸਤੋ, ਇਸ ਵੇਲੇ ਜਿਹੜੀ ਸੀਜ਼ਨਲ ਲੇ ਆਫ ਹੁੰਦੀ ਆ, ਉਹਦੇ ਜਿਹੜੀ, ਮਾਫੀ ਚਾਹੁੰਦੇ ਆ, ਟੈਂਪਰੇਰੀ ਫੋਰਨ ਵਰਕਰ ਸੰਬੰਧੀ ਟੈਂਪਰੇਰੀ ਫੋਰਨ ਵਰਕਰ ਸੰਬੰਧੀ ਜਿਹੜੇ ਇੰਪਲੋਇਮੈਂਟ ਤੇ ਵਰਕਫੋਰਸ ਡਿਵੈਲਪਮੈਂਟ ਮਿਨਿਸਟਰ ਨੇ ਰੈਂਡੀ ਬੋਇਸਨੌਲਟ, ਉਹਨਾਂ ਨੇ ਜਿਹੜੇ ਬਿਜ਼ਨੈਸਸ ਨੂੰ ਦੱਸਿਆ ਅੱਜ ਕਿ ਜਿਹੜੀ ਸਰਕਾਰ ਆ, ਉਹ ਜਿਹੜੀ ਜਿਹੜੀ ਟੈਂਪਰੇਰੀ ਫੋਰਨ ਵਰਕਰ ਆ, ਉਹਨਾਂ ਦੀਆਂ ਐਪਲੀਕੇਸ਼ਨ ਨੂੰ ਰਿਫਿਊਜ਼ ਕਰੂਗੀ, ਕਿਉਂਕਿ ਜਿਹੜੀਆਂ ਇਹਨਾਂ ਦੇ ਵੇਜਸ ਲੋ ਵੇਜਸ ਸਟਰੀਮ ਦੇ ਵਿੱਚ ਜਿਹੜੀਆਂ ਅਪਲਾਈ ਕੀਤੀਆਂ ਜਾਂਦੀਆਂ। ਕੰਮ ਜਦੋਂ ਕਿਸੇ ਬੰਦੇ ਨੂੰ ਕੰਮ ਕੈਨੇਡਾ ਦੇ ਵਿੱਚ ਵਰਕਰ ਨਹੀਂ ਲੱਭਦਾ, ਉਹ ਫਿਰ ਉਹ ਬਾਹਰੋਂ ਲਾ ਲਿਆਉਂਦਾ ਬੰਦਾ। ਉਹ ਪਹਿਲਾਂ ਇੱਥੇ ਐਡ ਕਰਦਾ ਵੀ ਭਾਈ ਮੇਰੀ ਕੰਪਨੀ ਨੂੰ ਫਲਾਣਾ ਫਲਾਣਾ ਬੰਦਾ ਚਾਹੀਦਾ। ਮੰਨ ਲਓ ਕੋਈ ਵੀ ਨਹੀਂ ਉਹਨੂੰ ਮਿਲਿਆ, ਫਿਰ ਉਹ ਕੀ ਕਰੇ? ਕੰਮ ਤਾਂ ਉਹਨੇ ਚਲਾਉਣਾ ਹੀ ਆ ਨਾ। ਫਿਰ ਉਹ ਬਾਹਰੋਂ ਬੰਦਾ ਲੱਭਦਾ ਵੀ ਭਾਈ ਮੈਕਸੀਕੋ ਚੋਂ, ਇੰਡੀਆ ਚੋਂ, ਕਿਸੇ ਵੀ ਦੁਨੀਆ ਦੇ ਹਿੱਸੇ ਦੇ ਵਿੱਚੋਂ ਵੀ ਆਹ ਫਲਾਣਾ ਵਰਕਰ ਸਾਡੇ ਕੋਲੇ ਉਪਲਬਧ ਆ, ਇਹਨੂੰ ਅਸੀਂ ਸੱਦਣਾ ਚਾਹੁੰਦੇ ਹਾਂ। ਸਰਕਾਰ ਕਹਿੰਦੀ ਠੀਕ ਆ ਜੀ। ਉਹ ਦੇਖਦੀ ਹਿਸਾਬ ਕਿਤਾਬ ਵੀ ਇੱਥੇ ਨੇ ਸੱਦੇ, ਇੱਥੇ ਨਹੀਂ ਕੋਈ ਆਇਆ, ਚਲੋ ਬਾਹਰਲੇ ਬੰਦੇ ਨੂੰ ਸੱਦਣ ਦਾ ਮੌਕਾ ਦੇ ਦਿਓ। ਤੇ ਉਹ ਫਿਰ ਟੈਂਪਰੇਰੀ ਫੋਰਨ ਵਰਕਰ ਜਿਹੜਾ ਇੱਥੇ ਆ ਕੇ ਕੰਮ ਕਰਦਾ, ਕਿੱਡਾ ਵਰਕ ਵੀਜ਼ਾ ਤੇ ਕਿੰਨਾ ਕੁਛ ਇਹਦੇ ਆਸਰੇ ਪਾਸਰੇ ਚੱਲਦਾ। ਕੈਨੇਡਾ ਦੀ ਇਕਨੋਮੀ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਪਰ ਇਹਦਾ ਦੂਜਾ ਪਾਸਾ ਹੁੰਦਾ ਕੀ ਹੈ? ਕਈ ਵਾਰੀ ਉਹ ਬੰਦਾ ਇਹ ਕੰਮ ਦੇ ਪੈਸੇ ਲੈ ਲੈਂਦਾ, ਜਿਹਨੂੰ ਐਲ ਐਮ I A ਵੇਚਣ ਖਰੀਦਣ ਵਾਲੀ ਗੱਲਬਾਤ ਕਰਦੇ ਆ। ਕਈ ਵਾਰੀ ਜਿਹੜਾ ਇੰਪਲੋਇਰ ਆ, ਉਹ ਇਸ ਤਰੀਕੇ ਨਾਲ ਚੱਲਦਾ, ਜਾਂ ਕਈ ਵਾਰੀ ਫਿਰ ਕਿਉਂਕਿ ਜਿਹੜਾ ਟੈਂਪਰੇਰੀ ਫੋਰਨ ਵਰਕਰ ਆ, ਉਹ ਸਿਟੀਜ਼ਨ ਤੇ ਹੈ ਨਹੀਂ ਇੱਥੇ ਦਾ, ਨਾ ਇੱਥੇ ਦਾ ਪਰਮਾਨੈਂਟ ਰੈਜ਼ੀਡੈਂਟ ਆ, ਨਾ ਉਹ ਬਹੁਤਾ ਕੁਝ ਲੜ ਸਕਦਾ ਤੁਹਾਡੇ ਨਾਲ, ਇਸ ਕਰਕੇ ਉਹਦੇ ਨਾਲ ਧੱਕਾ ਵੀ ਹੁੰਦਾ।
ਬਹੁਤ ਸਾਰੇ ਨੇ ਜਿਨ੍ਹਾਂ ਨੂੰ ਜਿੰਨੀ ਪੇ ਹੁੰਦੀ ਉਨੀ ਦਿੱਤੀ ਨਹੀਂ ਜਾਂਦੀ। ਕੋਈ ਹੇਠ ਤਾਂ ਇੱਕ ਨੰਬਰ, ਦੋ ਨੰਬਰ ਦੇ ਵਿੱਚ ਕਰਕੇ ਉਹਨੂੰ ਕੁਛ ਨਾ ਕੁਛ ਇਹੋ ਜਿਹਾ ਕਰ ਲਿਆ ਜਾਂਦਾ ਵੀ ਅੰਤ ਦੇ ਵਿੱਚ ਜਿਹੜਾ ਨੁਕਸਾਨ ਆ ਉਹ ਟੈਂਪਰੇਰੀ ਫੋਰਨ ਵਰਕਰ ਦਾ ਹੋ ਰਿਹਾ। ਸਰਕਾਰ ਨੇ ਹੁਣ ਇਸ ਪਾਸੇ ਸਖਤੀ ਵਰਤਣੀ ਸ਼ੁਰੂ ਕੀਤੀ ਹੈ। ਇਹਨਾਂ ਨੇ ਇਹ ਕਿਹਾ ਆ ਕਿ ਜਿਹੜੀਆਂ ਮੀਡੀਅਨ ਆਵਰਲੀ ਵੇਜਸ ਤੋਂ ਵੇਜਸ ਤੋਂ ਥੱਲੇ ਪੇ ਕਰਦੀਆਂ ਪ੍ਰੋਵਿੰਸ਼ੀਅਲ ਟੈਰੀਟਰੀਜ਼ ਦੇ ਵਿੱਚ, ਉਹਨਾਂ ਐਪਲੀਕੇਸ਼ਨਸ ਨੂੰ ਅਸੀਂ ਰਿਫਿਊਜ਼ ਕਰ ਸਕਦੇ ਹਾਂ, ਉਹਨਾਂ ਦੇ ਉੱਤੇ ਪਾਬੰਦੀ ਲਾ ਸਕਦੇ ਹਾਂ। ਬਹੁਤ ਸਾਰੀਆਂ ਜਿਹੜੇ ਅਧਿਕਾਰ, ਜਿਹੜੇ ਜੁਰਿਸਡਿਕਸ਼ਨਸ ਨੇ, ਜਿਨ੍ਹਾਂ ਦੇ ਵਿੱਚ ਚੌਵੀ ਡਾਲਰ ਪਰ ਆਵਰ, ਜਿੱਦਾਂ ਪ੍ਰਿੰਸ ਐਡਵਰਡ ਆਈਲੈਂਡ ਆ ਉੱਥੇ ਤੇ ਨੋਵਾ ਸਕੋਸ਼ੀਆ ਦੇ ਵਿੱਚ ਉਨਤਾਲੀ ਡਾਲਰ ਦੇ ਨੇੜੇ ਤੇੜੇ ਪਰ ਆਵਰ ਜਿਹੜੀਆਂ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਦਿੱਤਾ ਜਾਂਦਾ। ਸੋ ਜਿਹੜੀ ਮਿਸਯੂਜ਼ ਹੋ ਰਿਹਾ ਜਾਂ ਅਬਿਊਜ਼ ਹੋ ਰਿਹਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦਾ, ਉਹਨੂੰ ਹੁਣ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਜਿਹੜੀ ਟੈਂਪਰੇਰੀ ਫੋਰਨ ਵਰਕਰ ਦੀ ਸੇਫਟੀ ਆ ਕੈਨੇਡਾ ਦੇ ਵਿੱਚ ਜਾਂ ਉਹਨਾਂ ਦੀ ਜ਼ਿੰਮੇਵਾਰੀ ਆ, ਉਹਨੂੰ ਸੀਰੀਅਸਲੀ ਇਹ ਕਹਿੰਦੇ ਮਿਨਿਸਟਰ ਨੇ ਕਿਹਾ ਵੀ ਅਸੀਂ ਲੈ ਰਹੇ। ਜਿਹੜੇ ਬੈਡ ਐਕਟਰ ਨੇ, ਕੁਝ ਮਾੜੇ ਬੰਦੇ ਨੇ ਇਹਦੇ ਵਿੱਚ, ਉਹ ਇਸ ਚੀਜ਼ ਦਾ ਫਾਇਦਾ ਚੱਕਦੇ ਆ ਕਿ ਲੋਕ ਜਿਹੜੇ ਇਸ ਪ੍ਰੋਗਰਾਮ ਨੂੰ ਦੁਰਵਰਤੋਂ ਕਰਦੇ ਆ ਤੇ ਉਹ ਕਹਿੰਦੇ ਅਸੀਂ ਜ਼ਿਆਦਾ ਜਿਹੜੇ ਰਿਫਾਰਮ ਆ ਇਸ ਪਾਸੇ ਕਰ ਰਹੇ ਆ ਤਾਂ ਕਿ ਇਹਦੀ ਦੁਰਵਰਤੋਂ ਨਾ ਹੋ ਸਕੇ ਜਾਂ ਜਿਹੜੇ ਫਰਾਡ ਆ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਵਿੱਚ ਉਹ ਇਧਰਲੇ ਪਾਸੇ ਨਾ ਆ ਸਕਣ। ਲਗਭਗ ਦੋ ਮਿਲੀਅਨ ਤੋਂ ਜ਼ਿਆਦਾ ਜੁਰਮਾਨੇ ਇਹਨਾਂ ਨੇ ਇਸ ਵੇਲੇ ਇਸ਼ੂ ਕੀਤੇ ਆ ਟੈਂਪਰੇਰੀ ਫੋਰਨ ਵਰਕਰ ਤਹਿਤ ਵੀਹ ਸੌ ਤੇਈ ਤੇ ਵੀਹ ਸੌ ਚੌਵੀ ਦੇ ਵਿੱਚ। ਵੀਹ ਲੱਖ ਡਾਲਰ ਦਾ ਜੁਰਮਾਨਾ ਕੀਤਾ ਮਾਲਕਾਂ ਨੂੰ ਜਿਨ੍ਹਾਂ ਨੇ ਕੰਮ ਤੇ ਬੰਦੇ ਰੱਖੇ ਆ ਤੇ ਜਿਨ੍ਹਾਂ ਦਾ ਮਿਸਯੂਜ਼ ਹੋ ਰਿਹਾ। ਇਹ ਤੇ ਜੁਰਮਾਨਾ ਹੋਇਆ, ਪਤਾ ਹੀ ਨਹੀਂ ਕਿੰਨੇ ਕੁ ਕੇਸ ਆ ਜਿਹੜੇ ਸਾਹਮਣੇ ਨਹੀਂ ਆਉਂਦੇ। ਮਤਲਬ ਇਹ ਛੱਤੀ ਪਰਸੈਂਟ ਵੱਧ ਆਇਆ ਪਿਛਲੇ ਸਾਲ ਦੇ ਨਾਲੋਂ ਦੇਖ ਜੇਕਰ ਦੇਖਿਆ ਜਾਵੇ ਤਾਂ। ਜਿਹੜੇ ਇਮੀਗ੍ਰੇਸ਼ਨ ਵਕੀਲ ਨੇ, ਏਜੰਸੀਜ਼ ਨੇ ਜਾਂ ਕੰਸਲਟੈਂਟ ਨੇ, ਉਹ ਇਸ ਮਾਮਲੇ ਦੇ ਵਿੱਚ ਪਹਿਲਾਂ ਤੋਂ ਹੀ ਦੱਸ ਰਿਹਾ ਕਿ ਨਕਲੀ ਲੇਬਰ ਮਾਰਕੀਟ ਅਸੈਸਮੈਂਟ ਜਿਹੜੀਆਂ ਇਹ ਵੇਚੀਆਂ ਜਾ ਰਹੀਆਂ, ਮਤਲਬ ਹਜ਼ਾਰਾਂ ਹੀ ਡਾਲਰਾਂ ਦੇ ਵਿੱਚ, ਐਲ ਐਮ I A ਜਿਹਨੂੰ ਕਹਿੰਦੇ ਆ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਆ, ਉਹ ਵੇਚੀਆਂ ਜਾ ਰਹੀਆਂ। ਡਾਕੂਮੈਂਟ ਆ ਕਿ ਜਿਹੜੇ ਜਿਹੜਾ ਮਾਲਕ EMPLOYER ਆ, ਜਿਹੜਾ ਜਿਹੜਾ ਬਿਜ਼ਨਸ ਉਹ ਰਨ ਕਰਦਾ ਆ, ਉਹ ਫੈਡਰਲ ਸਰਕਾਰ ਨੂੰ ਜਿਹੜਾ ਦਿੰਦਾ ਆ ਕਿ ਮੈਂ ਟੈਂਪਰੇਰੀ ਫੋਰਨ ਵਰਕਰ ਹਾਇਰ ਕਰਨਾ ਆ, ਉਹ ਉਹਨੂੰ ਵੀ ਮੈਨੂੰ ਕੁਆਲੀਫਾਈਡ ਕੈਨੇਡੀਅਨ ਨਹੀਂ ਲੱਭਦਾ। ਅਠਾਈ ਦਿਨ ਦਾ ਨੋਟਿਸ ਹੁੰਦਾ ਕਿ ਨੌਕਰੀ ਭਰਨ ਦੇ ਲਈ ਮੈਂ ਅਠਾਈ ਦਿਨ ਰੌਲਾ ਪਾਇਆ, ਐਡ ਦਿੱਤੀ, ਲੋਕਾਂ ਨੂੰ ਕਿਹਾ, ਪਰ ਮੈਨੂੰ ਬੰਦਾ ਨਹੀਂ ਮਿਲਿਆ। ਜਿਹੜਾ ਸਟੈਂਡਰਡ ਪ੍ਰੋਸੈਸਿੰਗ ਫੀਸ ਆ ਇਹਦੀ ਫਾਈਲ ਦੀ, ਉਹ ਹਜ਼ਾਰ ਡਾਲਰ ਆ ਤੇ ਉਹ ਹਜ਼ਾਰ ਡਾਲਰ ਜਿਹੜਾ ਦੇਣਾ ਉਹ ਵੀ EMPLOYE ਨੇ ਨਹੀਂ ਦੇਣਾ, ਵਰਕਰ ਨੇ ਨਹੀਂ ਦੇਣਾ ਜਿਹਨੇ ਕੰਮ ਲੈਣਾ, ਜਿਹੜਾ ਜਿਹੜਾ ਜਿਹਨੂੰ ਕੰਮ ਕਾਮਾ ਚਾਹੀਦਾ ਆ, ਜਿਹੜਾ EMPLOYER ਆ, ਉਹਨੇ ਦੇਣਾ ਆ। ਤੇ ਇੱਥੇ ਤੇ ਹਜ਼ਾਰ ਡਾਲਰ ਦੇ ਥਾਂ ਦੇ ਉੱਤੇ ਤੁਸੀਂ ਦੇਖ ਲਓ ਵੀ ਤੀਹ ਤੀਹ ਚਾਲੀ ਚਾਲੀ ਹਜ਼ਾਰ ਡਾਲਰ ਤੇ ਪਤਾ ਨਹੀਂ ਕਿੱਥੇ ਕਿੱਥੇ ਤੱਕ ਦੀਆਂ ਖਬਰਾਂ ਵੀ ਕਿਤੇ ਨਾ ਕਿਤੇ ਅਸੀਂ ਸੁਣੀਆਂ ਆ। ਜਿਹੜੀ ਮੀਟਿੰਗ ਹੈਗੀ ਆ ਇੰਡਸਟਰੀ ਐਸੋਸੀਏਟਸ ਦੇ ਨਾਲ, ਇਹਨਾਂ ਦੇ ਦਫ਼ਤਰ ਨੇ ਇਹ ਗੱਲਬਾਤ ਕਹੀ ਆ ਕਿ ਮਿਨਿਸਟਰ ਨੇ ਇੱਕ ਆਊਟਲਾਈਨ ਕੀਤੀ ਆ ਕਿ ਬਹੁਤ ਸਾਰੇ ਮੈਜਰਸ ਜਿਹੜੇ ਕੀ ਜਿਹੜੇ ਕੁਝ ਸਟੈਪ ਲਏ ਜਾ ਸਕਦੇ ਆ ਇਹਨੂੰ ਸਾਰੇ ਨੂੰ ਠੀਕ ਠਾਕ ਕਰਨ ਦੇ ਲਈ, ਜਿਹਦੇ ਵਿੱਚ ਜ਼ਿਆਦਾ ਸਖਤ ਹਾਈ ਰਿਸਕ ਏਰੀਆਜ਼ ਜਿਹੜੇ ਹੈਗੇ ਆ ਐਲ ਐਮ ਆਈਜ਼ ਦੇ, ਉੱਥੇ ਕੀਤਾ ਜਾਊਗਾ। ਐਲ ਐਮ I S the fees ਵਧਾਈ ਜਾਊਗੀ, ਉਹਨੂੰ ਦੇ ਜਿਹੜਾ ਵੀ ਵੀਹ ਪਰਸੈਂਟ ਉਹਦੇ ਉੱਤੇ ਕੈਪ ਲਾਇਆ ਜਾਊਗਾ। ਸੋ ਜਿਹੜੀ ਟੈਂਪਰੇਰੀ ਫੋਰਨ ਵਰਕਰ ਐਪਲੀਕੇਸ਼ਨ ਜਿਹੜੀਆਂ ਅਪਰੂਵ ਕੀਤੀਆਂ ਜਾਂਦੀਆਂ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਸਾਲ ਦੋ ਲੱਖ ਉਨਤਾਲੀ ਹਜ਼ਾਰ ਛੇ ਸੌ ਛਿਆਲੀ ਜਿਹੜੀਆਂ ਅਪਰੂਵ ਕੀਤੀਆਂ ਗਈਆਂ ਤੇ ਇਹ ਦੁੱਗਣੀਆਂ ਸੀ ਵੀਹ ਸੌ ਅਠਾਰਾਂ ਨਾਲੋਂ। ਵੀਹ ਸੌ ਅਠਾਰਾਂ ਦੇ ਵਿੱਚ ਇੱਕ ਲੱਖ ਅੱਠ ਹਜ਼ਾਰ ਨੌ ਸੌ ਅਠਾਸੀ ਅਠਾਸੀ ਸੀਗੀਆਂ। ਸੋ ਇਹ ਵਾਧਾ ਜਿਹੜਾ ਹੈ ਇਹਦੇ ਵਿੱਚ ਲਗਾਤਾਰ ਪਿਛਲੇ ਸਮੇਂ ਤੋਂ ਹੋ ਰਿਹਾ ਹੈ। ਸੋ ਹੁਣ ਜਿਹੜਾ ਐਗਰੀਕਲਚਰ ਆ, ਲਗਾਤਾਰ ਉਸ ਸੈਕਟਰ ਦੇ ਵਿੱਚ ਜਿਹੜੇ ਟੈਂਪਰੇਰੀ ਫੋਰਨ ਵਰਕਰ ਸਭ ਤੋਂ ਵੱਧ ਇੱਥੇ ਆਉਂਦੇ ਆ, ਬਟ ਪਰ ਜਿਹੜੇ ਕਈ ਹੈਗੇ ਆ ਦੇਖੇ ਉਹਨਾਂ ਨੇ ਕਿ ਵਾਧਾ ਵੀਹ ਸੌ ਅਠਾਰਾਂ ਦੇ ਵਿੱਚ ਇਹਦੇ ਵਿੱਚ ਦੇਖਿਆ ਗਿਆ। ਸੋ ਸਰਕਾਰ ਹੁਣ ਆਮ ਤੌਰ ਦੇ ਉੱਤੇ ਇਧਰਲੇ ਪਾਸੇ ਧਿਆਨ ਦੇ ਰਹੀ ਆ। ਸਕੈਮ ਬਹੁਤ ਹੋਏ ਆ, ਜਿਹੜੇ ਟੈਂਪਰੇਰੀ ਫੋਰਨ ਵਰਕਰ ਖਾਸ ਕਰ ਅਲਬਰਟਾ ਦੀਆਂ ਖਬਰਾਂ ਸਾਹਮਣੇ ਆਈਆਂ ਸੀ, ਉਹਨਾਂ ਦੇ ਨਾਲ ਜਿਹੜੇ ਘਪਲੇ ਕੀਤੇ ਗਏ ਆ EMPLOYER ਵੱਲੋਂ ਜਾਂ ਤੇ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਵੱਲੋਂ ਰਲ ਕੇ ਕਿ ਤੁਹਾਨੂੰ ਨੌਕਰੀ ਦੇਵਾਂਗੇ ਤੇ ਤੁਸੀਂ ਇੱਕ ਮੋਟੀ ਮਨੀ ਜਿਹੜੀ ਆ ਸਾਨੂੰ ਦਿਓ। ਇਲੀਗਲ ਚਾਰਜਸ ਉਹਨਾਂ ਨੂੰ ਐਲ ਐਮ I A ਦੇ ਨਾਂ ਦੇ ਉੱਤੇ EMPLOYER ਲੈ ਰਹੇ ਆ ਔਰ ਜਿਸ ਤਰੀਕੇ ਦੇ ਨਾਲ ਵਰਕਰ ਜਿਹੜੇ ਨੇ ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਦਾ ਪ੍ਰੋਪਰ ਪ੍ਰੋਸੀਜਰ ਕੀ ਹੈ, ਹਜ਼ਾਰਾਂ ਡਾਲਰ ਇਹਨਾਂ ਨੂੰ ਦੇ ਰਹੇ ਆ। ਜਿਹੜੇ ਸਕੈਮ ਆ ਸਭ ਤੋਂ ਜ਼ਿਆਦਾ ਇਹ ਵੱਡੇ ਸ਼ਹਿਰਾਂ ਦੇ ਵਿੱਚ ਅਲਬਰਟਾ ਦੇ ਵਿੱਚ ਹੋਏ, ਕਿਉਂਕਿ ਪਾਪੂਲੇਸ਼ਨ ਬਹੁਤ ਗਰੋ ਕਰ ਰਹੀ ਸੀਗੀ ਜਿਹੜੇ ਔਰ ਐਕਸਪਲੋਇਟੇਸ਼ਨ ਹੋ ਰਹੀ ਆ, ਨਾਲ ਮਨੀ ਵਾਧੂ ਦੇ ਰਹੇ ਆ। ਲੱਗਦਾ ਹੈ ਕਿ ਸਰਕਾਰ ਇਹਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਆ ਉਹ ਰੋਕਣ ਦੇ ਵਿੱਚ ਕਾਮਯਾਬ ਹੋਏਗੀ। ਅਗਲੀ ਗੱਲਬਾਤ ਨਸ਼ੇ ਦੀ ਹੈ। ਨਸ਼ਾ ਕੈਨੇਡਾ ਦੇ ਵਿੱਚ ਬਹੁਤ ਆ। ਬੀਸੀ ਦੇ ਵਿੱਚ ਆਪਾਂ ਅਕਸਰ ਗੱਲਬਾਤ ਕਰਦੇ ਹਾਂ, ਛੇ ਬੰਦਿਆਂ ਦੀ ਰੋਜ਼ ਮੌਤ ਹੋ ਜਾਂਦੀ ਆ ਡਰੱਗ ਓਵਰਡੋਜ਼ ਦੇ ਨਾਲ। ਥੋੜ੍ਹੇ ਜਿਹੇ ਅੰਕੜੇ ਪਿੱਛੇ ਜਿਹੇ ਘਟੇ ਆ, ਪਰ ਚਿੰਤਾ ਵਾਲੀ ਗੱਲ ਇਹ ਆ, ਨਸ਼ੇ ਨਾਲ ਮੌਤ ਹੁੰਦੀ ਕਿਉਂ ਆ ਇੱਥੇ ਕੈਨੇਡਾ ਦੇ ਵਿੱਚ? ਉਹ ਇਹ ਹੁੰਦੀ ਆ ਕਿ ਜਿਹੜਾ ਨਸ਼ਾ ਕੋਈ ਬੰਦਾ ਕਰਦਾ ਆ, ਉਹ ਨਸ਼ੇ ਦੀ ਮਾਤਰਾ ਨਹੀਂ ਉਹਨੂੰ ਪਤਾ ਲੱਗਦੀ। ਭਾਵ ਜੇ ਉਹ ਇੱਕ ਗ੍ਰਾਮ ਕੋਈ ਨਸ਼ਾ ਕਰਦਾ ਤੇ ਉਹ ਹੈ ਤੇ ਇੱਕ ਗ੍ਰਾਮ ਹੀ ਆ, ਪਰ ਉਹ ਇੱਕ ਗ੍ਰਾਮ ਨਸ਼ੇ ਦੇ ਵਿੱਚ ਨਸ਼ਾ ਕਿੰਨਾ ਤੇਜ਼ ਆ ਇਹ ਨਹੀਂ ਉਹਨੂੰ ਪਤਾ ਲੱਗਦਾ। ਜਿਹੜਾ ਡਰੱਗ ਵੇਚਣ ਵਾਲਾ ਆ ਉਹ ਉਸ ਨਸ਼ੇ ਦੇ ਵਿੱਚ ਫੈਂਟਾਨਿਲ ਪਾਉਂਦਾ, ਇੱਕ ਕੈਮੀਕਲ ਆ, ਉਹ ਫੈਂਟਾਨਿਲ ਪਾ ਕੇ ਤੇ ਉਹਨੂੰ ਉਹ ਤੇਜ਼ ਕਰਦਾ ਆ ਤਾਂ ਕਿ ਅਗਲੀ ਵਾਰੀ ਉਹ ਮੇਰੇ ਕੋਲੋਂ ਖਰੀਦੇ, ਨਸ਼ਾ ਜ਼ਿਆਦਾ ਹੋਵੇ। ਹੁਣ ਮੁੱਖ ਚੀਜ਼ ਫੈਂਟਾਨਿਲ ਆ। ਫੈਂਟਾਨਿਲ ਪਹਿਲਾਂ ਬਾਹਰੋਂ ਆਉਂਦੀ ਸੀ, ਚੀਨ ਤੋਂ ਆਉਂਦੀ ਸੀ, ਇੱਧਰ ਉੱਧਰੋਂ ਲਿਆਉਂਦੇ ਸੀ, ਕਿਸੇ ਤਰ੍ਹਾਂ ਬਾਰਡਰ ਟਪਾਉਂਦੇ ਸੀ। ਉਹਦੇ ਬਾਰੇ ਸਰਕਾਰ ਕਹਿੰਦੀ ਸੀ ਵੀ ਸਾਡੇ ਹੱਥ ਖੜ੍ਹੇ ਆ, ਸਾਡੇ ਕੋਲੋਂ ਨਹੀਂ ਪਤਾ ਲੱਗਦਾ। ਐਡੇ ਐਡੇ ਵੱਡੇ ਕੰਟੇਨਰ ਆਉਂਦੇ, ਉਹਦੇ 'ਚ ਪੰਜ ਕਿੱਲੋ ਕਿਸੇ ਨੇ ਖੂੰਜੇ 'ਚ ਪਾ ਕੇ ਕੁਛ ਰੱਖਿਆ ਹੋਵੇ, ਅਸੀਂ ਕੰਟੇਨਰ ਥੋੜ੍ਹਾ ਖੋਲ੍ਹ ਖੋਲ੍ਹ ਚੈੱਕ ਕਰ ਸਕਦੇ ਹਾਂ। ਜਿੰਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ ਪੋਰਟ ਦੇ ਉੱਤੇ ਕੰਟੇਨਰ ਆਉਂਦੇ, ਵੀ ਇਹ ਪੋਸੀਬਲ ਹੀ ਨਹੀਂ ਵੀ ਚੈੱਕ ਕੀਤਾ ਜਾ ਸਕੇ, ਇਹ ਨਹੀਂ ਹੋ ਸਕਦਾ। ਖੈਰ, ਕੁਛ ਫੜੇ ਜਾਂਦੇ ਸੀ, ਕੁਛ ਆ ਜਾਂਦੇ ਸੀ। ਹੁਣ ਇਹ ਰੌਲਾ ਹੀ ਮੁਕਾ ਦਿੱਤਾ। ਹੁਣ ਜਿਹੜੀ ਖਬਰ ਆ ਰਹੀ ਹੈ ਵੀ ਕੈਨੇਡਾ ਵਾਲਿਆਂ ਨੇ ਕੈਨੇਡਾ ਦੇ ਵਿੱਚ ਹੀ ਫੈਂਟਨਲ ਪੈਦਾ ਕਰਨੀ ਸ਼ੁਰੂ ਕਰ ਦਿੱਤੀ ਹੈ, ਬਾਹਰੋਂ ਮੰਗਾਉਣ ਦੀ ਲੋੜ ਹੀ ਨਹੀਂ ਹੈ। ਸੋ ਲੋਕਾਂ ਦੇ ਲਈ, ਸਰਕਾਰ ਦੇ ਲਈ, ਪੁਲਿਸ ਦੇ ਲਈ ਕੰਮ ਜਿਹੜਾ ਹੈ ਪਹਿਲਾਂ ਨਾਲੋਂ ਵੀ ਮੁਸ਼ਕਲ ਹੋ ਗਿਆ।
ਕ੍ਰਿਮੀਨਲ ਗਰੁੱਪਸ ਜਿਹੜੇ ਕੈਨੇਡਾ ਦੇ ਵਿੱਚ ਨੇ, ਫੈਂਟਾਨਿਲ ਲੋਕਲੀ ਇੱਥੋਂ ਬਣਾਉਣ ਲੱਗ ਪਏ ਉਹਨੂੰ ਇੰਪੋਰਟ ਕਰਨ ਦੀ ਥਾਂ ਦੇ ਉੱਤੇ। ਫੈਂਟਾਨਿਲ ਨੇ ਕਈ ਓਵਰਡੋਜ਼ ਡੈਥਸ ਕੈਨੇਡਾ ਦੇ ਵਿੱਚ ਕੀਤੀਆਂ। ਅੱਸੀ ਪਰਸੈਂਟ ਵੀਹ ਸੌ ਤੇਈ ਦੇ ਵਿੱਚ ਜਿਹੜੀਆਂ ਓਵਰਡੋਜ਼ ਡੈਥਸ ਹੋਈਆਂ, ਉਹਨਾਂ ਦੇ ਵਿੱਚ ਫੈਂਟਾਨਿਲ ਸੀ। ਸੋ ਮੇਨ ਜਿਹੜਾ ਰੌਲਾ ਆ, ਉਹ ਫੈਂਟਾਨਿਲ ਦਾ ਹੀ ਆ। ਸ਼ਿਫਟ ਉਦੋਂ ਸਟਾਰਟ ਹੋਈ ਹੈ, ਇਹ ਉਦੋਂ ਕੰਮਕਾਰ ਕੈਨੇਡਾ ਦੇ ਵਿੱਚ ਪੈਦਾ ਸ਼ੁਰੂ ਹੋਇਆ ਜਦੋਂ ਚੀਨ ਨੇ ਰੈਗੂਲੇਟ ਕਰ ਦਿੱਤੀ ਫੈਂਟਨਲ ਦੀ ਪ੍ਰੋਡਕਸ਼ਨ। ਆਮ ਤੌਰ ਤੇ ਉੱਤੇ ਚੀਨ ਦੇ ਵਿੱਚ ਪ੍ਰੋਡਕਸ਼ਨ ਹੁੰਦੀ ਸੀ, ਉਹ ਕਹਿੰਦੇ ਅਸੀਂ ਨਹੀਂ ਕਰਨੀ ਇਹ, ਤੇ ਦੂਜਾ ਐਕਸਪੋਰਟ ਦੇ ਉੱਤੇ ਪਾਬੰਦੀ ਲਾ ਦਿੱਤੀ। ਹੁਣ ਉਹਨਾਂ ਨੇ ਐਕਸਪੋਰਟ ਤੇ ਪਾਬੰਦੀ ਲਾ ਦਿੱਤੀ, ਕੈਨੇਡਾ ਵਾਲੇ ਜਿਹੜੇ ਡਰੱਗ ਡੀਲਰ ਸੀਗੇ, ਇਹਨਾਂ ਲਈ ਮੰਗਾਉਣੀ ਔਖੀ ਹੋ ਗਈ। ਕੋਵਿਡ ਉੱਨੀ ਦਾ ਇੰਪੈਕਟ ਪਿਆ ਬਹੁਤ ਵੱਡਾ। ਪੈਂਡੈਮਿਕ ਦੇ ਦੌਰਾਨ ਜਿਹੜੀ ਡਰੱਗ ਸੀ, ਉਹਨੂੰ ਇੰਪੋਰਟ ਇੰਪੋਰਟ ਕਰਨਾ ਔਖਾ ਹੋ ਗਿਆ। ਹੁਣ ਕੋਵਿਡ ਨੇ ਅਸਰ ਇਹ ਪਾਇਆ, ਜਿੱਦਾਂ ਮਾਸਕ ਸਾਡੇ ਕੋਲੇ ਨਹੀਂ ਸੀ, ਪੀਪੀਈ ਕਿੱਟਾਂ ਸਾਡੇ ਕੋਲੇ ਨਹੀਂ ਸੀ, ਵੈਕਸੀਨ ਕੈਨੇਡਾ ਕੋਲੇ ਨਹੀਂ ਸੀ, ਇਸੇ ਤਰ੍ਹਾਂ ਹੀ ਫੈਂਟਨਲ ਡਰੱਗ ਵੀ ਸਾਡੇ ਕੋਲ ਨਹੀਂ ਸੀ। ਜਿੱਥੇ ਇਹਨਾਂ ਨੇ ਉਸ ਤੋਂ ਬਾਅਦ ਬਾਕੀ ਚੀਜ਼ਾਂ ਬਣਾਉਣੀਆਂ ਸ਼ੁਰੂ ਕੀਤੀਆਂ, ਨਸ਼ੇ ਵਾਲਿਆਂ ਨੇ ਫੈਂਟਨਲ ਵੀ ਬਣਾਉਣੀ ਸ਼ੁਰੂ ਕਰ ਦਿੱਤੀ ਵੀ ਚੀਨ ਤੋਂ ਮੰਗਵਾਉਣੀ ਮੁਸ਼ਕਲ ਆ ਤੇ ਇੱਥੇ ਬਣਾਈ ਜਾਵੇ। ਹੁਣ ਇਹ ਜਿਹੜਾ ਕੈਮੀਕਲ ਆ, ਕ੍ਰਿਮੀਨਲ ਗਰੁੱਪਸ ਇਸ ਕੈਮੀਕਲ ਨੂੰ ਆਮ ਤੌਰ ਦੇ ਉੱਤੇ ਲੀਗਲੀ ਇੰਪੋਰਟ ਕਰਦੇ ਆ। ਮਤਲਬ ਜਿਹੜੇ ਕੈਮੀਕਲ ਤੋਂ ਫੈਂਟਾਨਿਲ ਬਣਨੀ ਆ, ਉਹਨਾਂ ਨੂੰ ਕਾਨੂੰਨੀ ਤੌਰ ਤੇ ਦੇਸ਼ ਦੇ ਵਿੱਚ ਇੰਪੋਰਟ ਕਰ ਲਿਆ ਜਾਂਦਾ, ਇੱਥੇ ਰਲਾ ਕੇ ਤੇ ਉਹਨਾਂ ਤੋਂ ਫੈਂਟਾਨਿਲ ਬਣਾ ਲਈ ਜਾਂਦੀ ਆ। ਇਹ ਇੱਕ ਨਵੀਂ ਅਪਡੇਟ ਆ। ਹਿਡਨ ਲੈਬਸ ਨੇ ਇੱਥੇ, ਜਿਨ੍ਹਾਂ ਦੇ ਵਿੱਚ ਖਾਸ ਕਰ ਰੂਰਲ ਇਲਾਕਿਆਂ ਦੇ ਵਿੱਚ ਜਿੱਥੇ ਕੰਟੇਨਰਸ ਆਉਂਦੇ ਆ ਘਰਾਂ ਦੇ ਵਿੱਚ, ਤੇ ਉੱਥੇ ਫਿਰ ਇਹ ਸਾਰਾ ਕੁਝ ਚੱਲਦਾ ਆ। ਜਿਹੜੀ ਵੱਡੀ ਇਨਵੈਸਟਮੈਂਟ ਇਸ ਲੈਬਸ ਦੇ ਵਿੱਚ ਹੋਈ ਆ, ਉਹ ਦੱਸਦੇ ਆ ਕਿ ਫੈਂਟਾਨਿਲ ਦੀ ਮਾਰਕੀਟ ਕਿੰਨੀ ਜ਼ਿਆਦਾ ਪ੍ਰੋਫਿਟਲ ਆ ਪ੍ਰੋਫਿਟੇਬਲ ਆ ਇਹਨਾਂ ਕ੍ਰਿਮੀਨਲਸ ਦੇ ਲਈ। ਜਿਹੜੀ ਸਟਰੀਟ ਪ੍ਰਾਈਸ ਆ ਫੈਂਟਨਲ ਦਾ, ਉਹ ਥੱਲੇ ਡਿੱਗ ਪਿਆ। ਜਿਹੜੇ ਇਹ ਦੱਸੀ, ਉਹਦਾ ਕਾਰਨ ਇਹ ਆ ਬਈ ਓਵਰ ਸਪਲਾਈ ਹੋ ਗਈ ਹੈ। ਮਤਲਬ ਉਹ ਜ਼ਹਿਰ ਜਿਹੜੀ ਪਾ ਕੇ ਨਸ਼ੇ ਦੇ ਵਿੱਚ ਲੋਕਾਂ ਨੂੰ ਦਿੱਤੀ ਜਾਂਦੀ ਆ, ਉਹ ਓਵਰ ਸਪਲਾਈ 'ਚ ਹੋ ਗਈ, ਜ਼ਿਆਦਾ ਹੋ ਗਈ, ਉਹਦੇ ਰੇਟ ਘਟ ਗਏ ਆ। ਹੁਣ ਇਹ ਤੋਂ ਬਾਅਦ ਅਗਲਾ ਕੀ ਆ? ਫੈਂਟਨਲ ਜਿੰਨੀ ਇੱਥੇ ਜ਼ਿਆਦਾ ਵੱਧ ਗਈ ਕੈਨੇਡਾ ਦੇ ਵਿੱਚ, ਉਹਨੂੰ ਹੁਣ ਫਿਰ ਕੋਈ ਆਸਟ੍ਰੇਲੀਆ ਭੇਜ ਰਿਹਾ ਤੇ ਕੋਈ ਅਮਰੀਕਾ ਭੇਜ ਰਿਹਾ। ਨਸ਼ੇ ਦੇ ਵਿੱਚ ਬਹੁਤ ਵੱਡੀ ਤਬਦੀਲੀ ਹੈ। ਕਿੱਥੇ ਤੇ ਫੈਂਟਨਲ ਇਹ ਬਾਹਰੋਂ ਮੰਗਾਉਂਦੇ ਸੀ, ਇੱਥੇ ਨਸ਼ੇ 'ਚ ਪਾ ਕੇ ਵੇਚਦੇ ਸੀ, ਕਿੱਥੇ ਹੁਣ ਕੈਨੇਡਾ 'ਚ ਬਣ ਕੇ ਤੇ ਨਸ਼ਾ ਬਾਹਰਲੇ ਪਾਸਿਆਂ ਨੂੰ ਜਾਣ ਲੱਗ ਪਿਆ। ਜਿਹੜੀ ਖਤਰਨਾਕ ਡਰੱਗਸ ਨੇ ਇਹਦੇ ਵਿੱਚ ਜ਼ਾਈਲਾਜ਼ੀਨ ਤੇ ਨਾਈਟਾਜ਼ੀਨ, ਇਹ ਕੈਨੇਡਾ ਦੇ ਵਿੱਚ ਨਵੇਂ ਚੈਲੰਜਸ ਇਸ ਵੇਲੇ ਲਾ ਐਨਫੋਰਸਮੈਂਟ ਦੇ ਲਈ ਪੈਦਾ ਕਰ ਰਹੇ ਆ। ਪੁਲਿਸ ਨੂੰ, ਸਰਕਾਰਾਂ ਨੂੰ ਗੱਲ ਸਮਝ ਨਹੀਂ ਆ ਰਹੀ ਵੀ ਇਹ ਹੋ ਕੀ ਰਿਹਾ ਤੇ ਇਹਦਾ ਹੱਲ ਕੀ ਹੋ ਸਕਦਾ। ਫੈਂਟਨਲ ਵਰਗੀ ਜ਼ਹਿਰ ਕਿੱਦਾਂ ਇੱਥੇ ਬਣਦੀ ਆ ਤੇ ਕਿੱਥੋਂ ਬਾਹਰ ਨੂੰ ਜਾਂਦੀ ਆ, ਹਜੇ ਤੱਕ ਵੀ ਇਹਦੇ ਉੱਤੇ ਕੋਈ ਜਿਹੜੀ ਆ ਉਹ ਇਹਨੂੰ ਰੋਕਿਆ ਨਹੀਂ ਜਾ ਸਕਿਆ। ਅਗਲੀ ਗੱਲਬਾਤ ਦੋਸਤੋ, ਇੱਕ ਜਿਹੜੀ ਟੈਂਪਰੇਰੀ ਪੌਜ਼ ਹੁੰਦਾ ਕੰਮ ਦੇ ਉੱਤੇ, ਇੱਕ ਸੀਜ਼ਨਲ ਲੇ ਆਫ ਹੁੰਦੀ ਆ, ਜਦੋਂ ਕੋਈ EMPLOYER ਆਪਣੇ ਵਰਕਰ ਦੇ ਕੰਮ ਨੂੰ ਵਕਤੀ ਤੌਰ ਦੇ ਉੱਤੇ ਰੋਕ ਦਿੰਦਾ ਟੈਂਪਰੇਰੀ, ਕਿਉਂਕਿ ਕਈ ਵਾਰੀ ਕੰਮਕਾਰ ਸਲੋ ਹੋ ਜਾਂਦੇ ਤਾਂ ਉੱਥੇ ਬੰਦਿਆਂ ਨੂੰ ਫਿਰ ਜਵਾਬ ਦੇਣਾ ਪੈਂਦਾ ਬਈ ਤੁਸੀਂ ਜਿਹੜਾ ਆ ਉਹ ਚਲੇ ਜਾਓ। ਤੇ ਇੰਟੈਂਸ਼ਨ ਉਹਦੀ ਇਹ ਹੁੰਦੀ ਹੈ EMPLOYER ਦੀ ਜਾਂ ਮਾਲਕ ਦੀ ਵੀ ਤੁਸੀਂ ਹੁਣ ਚਲੇ ਜਾਓ, ਹੁਣ ਸਾਡਾ ਕੰਮ ਸਲੋ ਆ, ਜਦੋਂ ਕੰਮਕਾਰ ਮਾੜੇ ਮੋਟੇ ਖੁੱਲ੍ਹੇ ਤੇ ਉਸ ਵੇਲੇ ਤੁਹਾਨੂੰ ਅਸੀਂ ਵਾਪਸ ਸੱਦ ਲਾਂਗੇ। ਇੰਡਸਟਰੀ ਦੇ ਵਿੱਚ ਹੁੰਦਾ ਕੀ ਆ, ਜਿਹੜੀ ਕਾਮਨ ਚੀਜ਼ ਇੰਡਸਟਰੀ ਦੇ ਵਿੱਚ ਹੁੰਦੀ ਹੈ, ਜਿੱਦਾਂ ਲੈਂਡਸਕੇਪਿੰਗ ਆ, ਕੰਸਟਰਕਸ਼ਨ ਆ, ਜਾਂ ਉਹਨਾਂ ਦੇ ਆਫ ਸੀਜ਼ਨਸ ਹੁੰਦੇ ਆ, ਬਹੁਤ ਵਾਰੀ ਸਰਦੀਆਂ ਦੇ ਵਿੱਚ ਕਈ ਵਾਰੀ ਹੋ ਜਾਂਦੇ ਆ। ਇਹਦਾ ਇੱਕ ਕਾਨੂੰਨਨ ਪੱਖ ਆ ਕਿ ਇੰਡਸਟਰੀ ਜਿਹਨਾਂ ਦੇ ਵਿੱਚ ਸੀਜ਼ਨਲ ਸਾਈਕਲ ਹੁੰਦੇ ਆ, ਪਰ ਜਿਹੜੀਆਂ ਕੰਪਨੀਆਂ ਬਿਨਾਂ ਰੈਗੂਲਰ ਸਲੋ ਡਾਊਨ ਦੇ ਚੱਲਦੀਆਂ, ਉਹਨਾਂ ਦੇ ਵਿੱਚ ਤੁਹਾਨੂੰ ਜਿਹੜੀ ਮੁਲਾਜ਼ਮ ਜਾਂ ਜਿਹੜਾ ਕੰਮ ਕਰਨ ਵਾਲਾ ਆ ਉਹਦੀ ਮਰਜ਼ੀ ਜਾਣਨੀ ਜ਼ਰੂਰੀ ਆ। ਜਿਹੜੀ ਜੇ EMPLOYER ਜਿਹੜਾ ਆ ਮਤਲਬ ਉਹ ਜਾਣ ਬੁੱਝ ਕੇ ਮਤਲਬ ਯੂਨੀਲੇਟਰਲੀ ਇੱਕ ਪਾਸੜ ਇੰਪੋਜ਼ ਕਰ ਦਿੰਦਾ ਲੇ ਆਫ ਬਿਨਾਂ ਐਗਰੀਮੈਂਟ ਤੋਂ, ਜਿਹੜਾ EMPLOYEE ਆ ਉਹ ਕੰਸਟਰਕਟਿਵ ਡਿਸਮਿਸਲ ਉਹਨੂੰ ਕਲੇਮ ਕਰ ਸਕਦਾ। ਮਤਲਬ ਸੀਜ਼ਨਲ ਲੇ ਆਫ ਮਿਲ ਜਾਂਦੀਆਂ ਲੋਕਾਂ ਨੂੰ, ਪਰ ਇਹਨਾਂ ਨੂੰ ਆਪਣੇ ਹੱਕਾਂ ਬਾਰੇ ਕਈ ਵਾਰੀ ਪਤਾ ਨਹੀਂ ਹੁੰਦਾ। EMPLOYER ਦੀ ਕੌਨਸੈਂਟ ਜਿਹੜੀ ਆ, EMPLOYER ਨੂੰ ਜਿਹੜਾ ਕੰਮ ਕਰਨ ਵਾਲਾ ਮਾਲਕ ਆ ਉਹਨੂੰ ਆਪਣੇ ਮੁਲਾਜ਼ਮ ਦੀ ਜਿਹੜੀ ਰਾਏ ਆ, ਉਹਦੀ ਜਿਹੜੀ ਕੌਨਸੈਂਟ ਆ, ਉਹਦੀ ਜਿਹੜੀ ਸਹਿਮਤੀ ਆ, ਉਹ ਲੈਣੀ ਪਊਗੀ ਉਹਨੂੰ ਲੇ ਆਫ ਕਰਨ ਤੋਂ ਪਹਿਲਾਂ, ਜੇ ਉਹਨੂੰ ਟੈਂਪਰੇਰੀ ਲੇ ਆਫ ਕਰ ਰਿਹਾ ਆ। ਇਸ ਸਮੇਂ ਦੇ ਵਿੱਚ ਜਿਹੜੀ ਸੀਜ਼ਨਲ ਲੇ ਆਫ ਆ, ਜਿਹੜਾ ਮੁਲਾਜ਼ਮ ਆ ਉਹ ਜਾਂ ਤਾਂ ਕਿਤੇ ਹੋਰ ਕੰਮ ਕਰ ਸਕਦਾ ਜਾਂ ਕਿਸੇ ਹੋਰ ਕੰਮ ਦੇ ਲਈ, ਜਾਂ ਫਿਰ ਉਹ ਕੰਮ ਕਰ ਸਕਦਾ ਤੇ ਜਾਂ ਫਿਰ ਉਹ EMPLOYMENT insurance ਜਿਹੜਾ ਉਹਦੇ ਲਈ ਅਪਲਾਈ ਕਰ ਸਕਦਾ। ਸੀਜ਼ਨਲ ਲੇ ਆਫ ਜ਼ਿਆਦਾ ਹੋ ਜਾਂਦੀ ਆ, ਹੋਈ ਆ ਇਹ ਕੋਵਿਡ ਨਾਈਨਟੀਨ ਦੇ ਦੌਰਾਨ, ਜਿਹਦੇ ਵਿੱਚ ਜਿਹੜੇ ਕੰਟਰੈਕਟਸ ਸੀਗੇ, ਜਿਹਦੇ ਵਿੱਚ ਲੇ ਆਫ ਕਲੌਜ਼ਸ ਸੀਗੇ, ਉਹ ਵੀ ਜ਼ਿਆਦਾ ਪਏ ਆ। ਜਿਹੜੀਆਂ EMPLOYER ਦੀਆਂ ਓਬਲੀਗੇਸ਼ਨਸ ਨੇ ਕਿ ਜਿਹੜਾ EMPLOYER ਆ, ਜਿਹੜਾ ਬਿਜ਼ਨਸ ਵਾਲਾ ਆ, ਉਹਨੂੰ ਆਪਣੇ ਵਰਕਰ ਨੂੰ ਰੀਕਾਲ ਕਰਨਾ ਪਊਗਾ ਤੇ ਜਾਂ ਫਿਰ ਇਹਨੂੰ ਉਹ ਟਰਮੀਨੇਸ਼ਨ ਸਮਝੇ, ਜਿਹਦੇ ਵਿੱਚ ਫਿਰ ਉਹਨੂੰ ਜੇ ਟਰਮੀਨੇਸ਼ਨ ਆ ਤਾਂ ਉਹਨੂੰ ਹੋਰ ਤਰੀਕੇ ਦੇ ਨਾਲ ਜਿਹੜੀ ਸਰਵੈਂਸ ਪੇ ਆ ਉਹ ਵਜੋਂ ਸਮਝਿਆ ਜਾਊਗਾ। ਜੇ ਲੇ ਆਫ ਟਰਮੀਨੇਸ਼ਨ ਦੇ ਵਿੱਚ ਬਦਲ ਜਾਂਦੀ ਆ ਤਾਂ ਫਿਰ ਉਹਦੀ ਏਜ, ਉਹਦੀ ਲੈਂਥ ਆਫ ਸਰਵਿਸ ਤੇ ਉਹਦੇ ਉੱਤੇ ਉਹਦੇ ਬੈਨੀਫਿਟ ਜਿਹੜੇ ਆ ਉਹ ਡਿਪੈਂਡ ਕਰਦੇ ਆ। ਸੋ ਕੀ ਤੁਹਾਡਾ ਕੰਟਰੈਕਟ ਆ, ਕੀ ਤੁਹਾਡਾ EMPLOYER ਤੁਹਾਨੂੰ ਕਹਿ ਰਿਹਾ, ਇਹ ਧਿਆਨ ਦੇ ਵਿੱਚ ਰੱਖਣਾ ਚਾਹੀਦਾ, ਭਾਵੇਂ ਤੁਹਾਨੂੰ ਸੀਜ਼ਨਲ ਲੇ ਆਫ ਦਿੱਤੀ ਜਾ ਰਹੀ ਹੋਵੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।